ਬਜ਼ਮ ਨੇ ਤੁਹਾਨੂੰ ਜਦੋਂ ਜਦੋਂ ਵੀ ਤੁਸੀਂ ਏਅਰਪੋਰਟ ਤੇ ਪਹੁੰਚੇ, ਮੇਰੇ ਖਿਆਲ 'ਚ ਜਿਵੇਂ ਕੋਈ ਹੋਰ welcome ਕਰਨ ਆਇਆ ਹੋਇਆ ਨਾ, ਬਜ਼ਮ ਹਰ ਵਾਰ ਇੰਟਰਵਿਊ ਕਰਨ ਵਾਸਤੇ ਗਏ ਹੋਣਗੇ।
ਔਰ ਮੈਂ ਇੱਕ ਚੀਜ਼ ਦੱਸਦਾ ਕਿ ਕ੍ਰਿਕਟਰਸ ਲਈ ਬਹੁਤ ਸਾਰੇ ਜਿਹੜੇ ਨਿਊਜ਼ ਚੈਨਲ ਤੇ ਲੋਕ ਜਾਂਦੇ ਆ, ਜਿਹੜੀ ਕਿ ਮੈਂ ਬੜੀ ਬੇਸਿਕ ਗੇਮ ਮੰਨਦਾ, ਕਿਉਂਕਿ ਕ੍ਰਿਕਟ 'ਚ ਕੀ ਹੁੰਦਾ, ਸੱਤ ਅੱਠ ਕੰਟਰੀਜ਼ ਖੇਡਦੇ ਆ, ਲੇਕਿਨ ਐਥਲੈਟਿਕਸ 'ਚ ਇੱਕ ਮੈਡਲ ਲੈਣਾ ਬਹੁਤ ਵੱਡੀ ਉਪਲਬਧੀ ਹੁੰਦੀ ਹੈ।
ਹਾਂ,
ਔਰ ਬਜ਼ਮ ਵਰਮਾ ਨੇ, ਜਿਨ੍ਹਾਂ ਨੇ ਹਮੇਸ਼ਾ ਕਵਰ ਕੀਤਾ, ਤੁਸੀਂ ਕਿਸੇ ਕੰਟਰੀ 'ਚ ਹੀ ਭੱਜਦੇ ਹੋ, ਉਹ ਕਹਿੰਦੇ ਸਰ ਖਬਰ ਮੈਂ ਕਰਨੀ ਹੈ ਜ਼ਰੂਰ।
ਉਹ ਟਰੈਕ।
ਸੋ ਐਥਲੈਟਿਕਸ ਨੂੰ ਅਸੀਂ ਬੜੀ ਜ਼ਿੰਮੇਵਾਰੀ ਨਾਲ ਕਵਰ ਕਰਦੇ ਹਾਂ ਔਰ ਏਸ਼ੀਅਨ ਗੇਮਸ ਨੂੰ ਕੀਤਾ ਔਰ ਓਲੰਪਿਕਸ ਨੂੰ ਵੀ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਕਵਰ ਕਰਾਂਗੇ।
ਬਹੁਤ ਬਹੁਤ thank you sir, ਜੋ ਐਥਲੈਟਿਕ ਲਈ ਤੁਸੀਂ ਕਰ ਰਹੇ ਨਾ।
ਤੁਸੀਂ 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 ਕਹਿ ਰਹੇ ਸੀ ਨਾ ਕਿ ਤੁਸੀਂ ਕਹਿ ਰਹੇ ਸੀ ਨਾ ਹਲੇ ਕਿ ਮੈਂ ਕਵਰ ਕਰਨ ਜਾਂਦਾ ਸੀਗਾ, ਮੈਂ ਕਵਰ ਵੀ ਕਰਦਾ ਸੀ ਪਰ ਮੈਂ welcome ਵੀ ਕਰਦਾ ਸੀਗਾ, ਕਿਉਂਕਿ ਮੈਂ ਵੀ ਆਫਟਰ ਆਲ ਹੈ ਤਾਂ ਇੰਡੀਅਨ ਹੀ ਹੈ ਨਾ, ਤੇ ਸਾਡੇ ਸਪੋਰਟਸ ਪਰਸਨ ਆ ਰਹੇ ਤੇ ਫਿਰ welcome ਸਾਡਾ ਵੀ ਬਣਦਾ ਹੈ। ਪਰ ਮੇਰਾ ਇੱਕ ਸਵਾਲ ਜ਼ਰੂਰ ਹੈ, ਕਿਉਂਕਿ ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ ਸੀ, ਅਸੀਂ ਆਬਜ਼ਰਵ ਵੀ ਕਰ ਰਹੇ ਸੀਗੇ ਕਿ ਇੱਕ ਇੱਕ ਪਾਸੇ ਫਿਜ਼ੀਕਲੀ ਤੁਸੀਂ ਉੱਥੇ ਹੋ ਪਰ ਮੈਂਟਲੀ ਤੁਹਾਡਾ ਧਿਆਨ ਸਾਰਾ ਇੱਥੇ ਹੈ, ਕਿਉਂਕਿ ਜੋ ਕੁਝ ਪਿੱਛੇ ਕੰਟਰੋਵਰਸੀ ਚੱਲ ਰਹੀ ਸੀ ਨਾ, ਤੇ ਦਿਮਾਗ 'ਚ ਟੈਨਸ਼ਨ ਜ਼ਰੂਰ ਰਹਿੰਦੀ ਹੈ ਕਿ ਇੱਕ ਪਾਸੇ ਫੋਕਸ ਮੈਂ ਆਪਣੀ ਗੇਮ ਤੇ ਕਰਾਂ, ਉਸ ਟਰੈਕ ਤੇ ਕਰਾਂ, ਤਾਂ ਦੂਜੇ ਪਾਸੇ ਜਿਹੜਾ ਟਰੈਕ ਉੱਧਰ ਪੰਜਾਬ ਤੇ ਚੰਡੀਗੜ੍ਹ ਤੇ ਚੱਲਿਆ ਹੋਇਆ ਉੱਥੇ ਕਰਾਂ, ਤੇ ਫਿਰ ਵੀ ਮੈਡਲ ਲੈ ਕੇ ਆਉਣਾ ਆਪਣੇ ਆਪ 'ਚ ਕਿੱਡਾ ਵੱਡਾ ਚੈਲੰਜ ਸੀਗਾ।
ਕੋਈ ਪ੍ਰੈਸ਼ਰ ਸੀਗਾ ਕੋਈ?
ਬਹੁਤ ਦੁਬਈ ਤੇਰਾ
ਕਾ ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ। ਜਦੋਂ ਮੈਂ ਦੁਬਈ ਏਅਰਪੋਰਟ ਪਹੁੰਚੀ ਸੀ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਜੀ ਪੰਜਾਬ ਗਵਰਨਮੈਂਟ ਕਹਿ ਰਹੀ ਕਿ ਐਕਸ਼ਨ ਲਵਾਂਗੇ। ਤੇ ਮੇਰਾ ਪਹਿਲਾ ਸਵਾਲ ਇਹੀ ਆਇਆ ਸੀ ਮਨ ਦੇ ਵਿੱਚ ਕਿ ਜਦੋਂ ਮੈਂ ਐਨ ਓ ਸੀ ਲੈ ਕੇ ਆਈ, ਐਥਲੈਟਿਕ ਐਸੋਸੀਏਸ਼ਨ ਪੰਜਾਬ ਤੋਂ ਐਨ ਓ ਸੀ ਲਈ, ਤੁਹਾਡੇ ਜਿਹੜੀ ਅੰਡਰ ਆਉਂਦੀ ਹੈ, ਤੁਹਾਨੂੰ ਨਹੀਂ ਪਤਾ ਲੱਗਾ ਕਿ ਮੈਂ ਐਨ ਓ ਸੀ ਲੈ ਰਹੀ ਹਾਂ? ਤੁਸੀਂ ਉਦੋਂ ਨਹੀਂ ਰੋਕਿਆ। ਉਸ ਤੋਂ ਬਾਅਦ ਮੈਂ ਇਹ ਐਨ ਓ ਸੀ ਦੇ ਚੰਡੀਗੜ੍ਹ ਨੂੰ ਦੇਖ ਕੇ ਚੰਡੀਗੜ੍ਹ ਤੋਂ ਐਨ ਓ ਸੀ ਲਈ। ਉਸ ਤੋਂ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਜਿਹਨੇ ਦੋਨੋਂ ਐਨ ਓ ਸੀ ਨੂੰ ਵੈਰੀਫਾਈ ਕੀਤਾ, ਤੇ ਉਸ ਤੋਂ ਬਾਅਦ ਮੈਨੂੰ ਨੋ ਓਬਜੈਕਸ਼ਨ ਸਰਟੀਫਿਕੇਟ ਉੱਥੋਂ ਵੀ ਮਿਲਿਆ ਕਿ ਓਕੇ, ਤੁਸੀਂ ਹੁਣ ਚੰਡੀਗੜ੍ਹ ਵੱਲੋਂ ਖੇਲੋਗੇ। ਤੇ ਉਹਦੀ ਮੈਂ ਫੀਸ ਵੀ ਭਰੀ, ਜੋ ਵੀ ਸੀਗਾ ਫੈਡਰੇਸ਼ਨ ਨੂੰ ਭਰਨੀ ਸੀ, ਉਹ ਸਾਰਾ ਕੁਝ ਪ੍ਰੋਸੈਸ ਬਹੁਤ ਵੈਰੀਫਿਕੇਸ਼ਨ ਦੇ ਨਾਲ ਹੋਇਆ। ਉਹਦੇ ਬਾਵਜੂਦ ਵੀ ਮੈਨੂੰ ਇਹ ਗੱਲ ਕਹੀ ਗਈ। ਮੈਨੂੰ ਇਹ ਨਹੀਂ ਸਮਝ ਆਇਆ ਕਿ ਜਦੋਂ ਮੈਂ ਏਸ਼ੀਅਨ ਗੇਮ ਰਿਪਰੈਜ਼ੈਂਟ ਕੀਤਾ, ਉੱਥੇ ਜਦੋਂ ਬੋਲਿਆ ਗਿਆ ਸੀ ਕਿ ਹਰਮਿਲਨ ਬੈਂਸ ਫਰੋਮ ਇੰਡੀਆ's ਪੰਜਾਬ, ਉਦੋਂ ਤੁਸੀਂ ਜਿੰਨਾ ਪ੍ਰਾਊਡ ਸੀ ਉਨਾ ਹੀ ਮੈਂ ਪ੍ਰਾਊਡ ਹਾਂ। ਤੇ ਮੈਂ ਹੱਲੇ ਵੀ ਪੰਜਾਬ ਦੀ ਕੁੜੀ ਹਾਂ, ਚੰਡੀਗੜ੍ਹ ਬਗਾਨਾ ਨਹੀਂ ਹੈਗਾ।
ਚੰਡੀਗੜ੍ਹ ਵੀ ਜਿਹੜਾ ਪੰਜਾਬ ਹੀ ਆ, ਚੰਡੀਗੜ੍ਹ ਦੀ ਰਾਜਧਾਨੀ ਆ ਪੰਜਾਬ ਦੀ, ਐਡੀ ਕੋਈ ਅਸੀਂ ਅਸੀਂ ਹਾਂ।
ਚੰਡੀਗੜ੍ਹ ਚੰਡੀਗੜ੍ਹ ਬਗਾਨਾ ਨਹੀਂ ਹੈਗਾ। ਤੇ ਚੰਡੀਗੜ੍ਹ ਨੇ ਮੈਨੂੰ ਜੌਬ ਦਿੱਤੀ ਜਦੋਂ ਮੈਂ ਜਦੋਂ ਮੇਰੇ ਹੱਥ 'ਚ ਕੁਛ ਨਹੀਂ ਸੀ, ਜਦੋਂ ਮੇਰੇ ਫੈਮਿਲੀ ਵੱਲੋਂ ਇੰਨਾ ਜ਼ਿਆਦਾ ਮੈਨੂੰ ਪ੍ਰੈਸ਼ਰ ਆ ਰਿਹਾ ਸੀ, ਜਦੋਂ ਮੇਰੀ ਇੰਜਰੀ ਹੋ ਗਈ ਸੀ। ਉਸ ਤੋਂ ਪਹਿਲਾਂ ਮੈਨੂੰ ਪੰਜਾਬ ਪੰਜਾਬ ਸਰਕਾਰ ਤੋਂ ਆਈ ਸੀ ਆਫਰ ਕਿ ਜੀ ਤੁਹਾਨੂੰ ਐਸ ਆਈ ਰੱਖਦੇ ਆ। ਮੇਰੇ ਸਾਰੇ ਫਾਰਮ ਭਰ ਲਏ।
ਅੱਛਾ, ਪੂਰਾ ਸੁਣਨਾ ਚਾਹਾਂਗੇ ਕਿਉਂਕਿ ਬਹੁਤ ਸਾਰੇ ਹਾਕੀ ਪਲੇਅਰਸ ਨੂੰ ਐਸਡੀਐਮ ਔਰ ਡੀਐਸਪੀ ਦੀ ਆਫਰ ਕੀਤੀ ਔਰ ਮੇਰਾ ਖਿਆਲ ਦੋ ਮੈਡਲ, ਸਿਲਵਰ ਮੈਡਲ ਜਿਹੜੇ ਸ਼ਾਇਦ ਉਹ ਬਹੁਤ ਕਲੈਕਟਿਵ ਗੇਮ ਦੇ ਗੋਲਡ ਤੋਂ ਕਿਤੇ ਜ਼ਿਆਦਾ ਨੇ। ਸੋ ਤੁਹਾਨੂੰ ਆਫਰ ਕੀ ਦਿੱਤਾ ਸੀ, ਐਕਚੁਅਲ ਆਫਰ ਕੀਤਾ?
ਸਰ, ਮੈਂ ਤੁਹਾਨੂੰ ਦੱਸਦੀ, ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰਾ ਪਹਿਲਾ ਇੰਟਰਨੈਸ਼ਨਲ ਮੈਡਲ ਆਇਆ ਸੀ ਜੂਨੀਅਰ ਏਸ਼ੀਆ ਦੇ ਵਿੱਚ। ਉਸ ਟਾਈਮ ਤੇ ਮੈਂ ਉਹੀ ਦੱਸ ਰਹੀ ਸਾਰੀ ਮਿਲਾ ਕੇ, ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰਾ ਮੈਡਲ ਆਇਆ ਸੀ।
ਨਹੀਂ, ਇਹ ਹੁਣ ਪੁੱਛਦੇ ਪਏ ਇਹ ਚ।
ਉਸ ਤੋਂ ਉਦੋਂ ਕੀ ਸੀਗਾ, ਉਦੋਂ ਮੇਰੀ ਗ੍ਰੈਜੂਏਸ਼ਨ ਹੀ ਸੀ, ਤਾਂ ਮੈਂ ਕਿਸੇ ਅੱਛੀ ਪੋਸਟ ਲਈ ਐਲੀਜੀਬਲ ਨਹੀਂ ਸੀ। ਉਸ ਤੋਂ ਬਾਅਦ ਇੱਦਾਂ ਹੀ ਕਰਦੇ ਕਰਦੇ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ ਨੈਸ਼ਨਲ ਰਿਕਾਰਡ ਹੋਇਆ। ਤੇ ਨੈਸ਼ਨਲ ਰਿਕਾਰਡ ਤੋਂ ਪਹਿਲਾਂ ਜਦੋਂ ਮੇਰਾ ਓਲੰਪਿਕ ਕੁਆਲੀਫਿਕੇਸ਼ਨ ਮਿਸ ਹੋਇਆ ਸੀ ਚਾਰ ਸੈਕਿੰਡ ਨਾਲ, ਉਦੋਂ ਮੈਨੂੰ ਪੰਜਾਬ ਪੁਲਿਸ ਵੱਲੋਂ ਕਾਲ ਆਉਂਦਾ ਸੀ ਕਿ ਤੁਸੀਂ ਕਿਤੇ ਹੋਰ ਜੁਆਇਨ ਨਾ ਕਰਿਓ, ਅਸੀਂ ਤੁਹਾਨੂੰ ਐਸਆਈ ਰੱਖਾਂਗੇ। ਤੇ ਉਸ ਟਾਈਮ ਲਈ ਮੇਰੇ ਲਈ ਅੱਛੀ ਸੀਗੀ ਜੌਬ। ਤੇ ਮੈਂ ਤਿੰਨ ਵਾਰ ਰੇਲਵੇ ਨੂੰ ਠੋਕਰ ਮਾਰੀ ਸੀ। ਮੈਨੂੰ ਪਤਾ ਮੈਨੂੰ ਕਿੰਨਾ ਉਸ ਟਾਈਮ ਕਿੰਨਾ ਫੀਲ ਹੋਇਆ।
ਤੇ ਪੂਰੇ ਸਾਲ ਮੈਂ ਰੇਲਵੇ ਛੱਡੀ। ਇਹਨਾਂ ਨੇ ਸਾਨੂੰ ਫਾਰਮ ਭਰ ਲਏ ਜੀ, ਲਾਸਟ ਕਹਿੰਦੇ ਪੇਪਰ ਲੀਕ ਹੋ ਗਏ, ਸੌਰੀ, ਅਸੀਂ ਨਹੀਂ ਰੱਖ ਸਕਦੇ। ਇਹ ਹੋ ਗਿਆ। ਉਸ ਤੋਂ ਬਾਅਦ ਮੇਰਾ ਆਪਰੇਸ਼ਨ ਹੋ ਗਿਆ। ਮੇਰੀ ਫੈਮਿਲੀ ਵੱਲੋਂ ਮੈਨੂੰ ਬਹੁਤ ਪ੍ਰੈਸ਼ਰ ਹੋਇਆ ਕਿ ਜਦੋਂ ਤੈਨੂੰ ਰੇਲਵੇ ਆਈ ਸੀ, ਕਰ ਲੈਣੀ ਸੀਗੀ, ਹੁਣ ਕੀ ਹੋਊਗਾ, ਪਤਾ ਨਹੀਂ ਅੱਗੇ ਸਪੋਰਟਸ ਹੋ ਪਾਊਗੀ, ਨਹੀਂ ਹੋ ਪਾਊਗੀ। ਉਹ ਸਾਰੀ ਚੀਜ਼ਾਂ ਵੀ ਗੋ ਥਰੂ ਹੋਈਆਂ ਮੈਂ, ਕਿਉਂਕਿ ਇੱਕ ਸਪੋਰਟਸਮੈਨ ਦੀ ਲਾਈਫ ਦੇ ਵਿੱਚ ਇੰਜਰੀ, ਉਸ ਤੋਂ ਬਾਅਦ ਉਹਦਾ ਆਪਰੇਸ਼ਨ ਹੋਣਾ ਬਹੁਤ ਜ਼ਿਆਦਾ ਟਫ ਹੁੰਦਾ। ਤੇ ਉਸ ਟਾਈਮ ਦੇ ਵਿੱਚ ਮੇਰੇ ਕੋਲ ਆਰ ਬੀ ਆਈ ਤੋਂ ਕਾਲ ਆਇਆ ਸੀ ਕਿ ਤੁਸੀਂ ਕਿਆ ਜੁਆਇਨ ਕਰੋਗੇ, ਉਹ ਵੀ assistant manager, A grade job C. Definitely ਨਹੀਂ ਮਨਾ ਕਰਦੀ, ਕਿਉਂਕਿ ਮੇਰੇ ਬਹੁਤ ਬੁਰੇ ਟਾਈਮ ਤੇ ਸੀ। ਮੇਰੇ ਇੰਟਰਵਿਊ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਕਿ ਨਹੀਂ, ਇਹ ਕੁੜੀ, ਮੈਂ ਜਦ ਕਿ ਆਪਰੇਸ਼ਨ ਹੋਇਆ ਸੀ, ਮੈਂ ਕੋਈ ਕੰਪੀਟੀਸ਼ਨ ਨਹੀਂ ਖੇਲੀ ਸੀ, ਉਹਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਸਿਲੈਕਟ ਕੀਤਾ। ਮੇਰੀ ਪੋਸਟਿੰਗ ਮੇਰੀ ਮਨਪਸੰਦ ਜਗ੍ਹਾ ਤੇ ਦਿੱਤੀ, ਚੰਡੀਗੜ੍ਹ ਦੇ ਵਿੱਚ। ਤੇ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਪਤਾ ਰਹਿਣਾ ਸਹਿਣਾ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਇਹ ਵੀ ਮੰਗ ਕੀਤੀ ਸੀ ਕਿ ਸਰ ਦੇਖੋ, ਇੱਕ ਤਾਂ ਪਹਿਲਾ ਪੁਆਇੰਟ ਜੋ ਸਾਨੂੰ ਇਹਨਾਂ ਨੇ ਯੂਪੀ ਵਾਲਿਆਂ ਨੇ ਸਾਨੂੰ ਟੌਂਟ ਮਾਰਿਆ ਸੀ ਜਾਂ ਅਦਰ ਸਾਨੂੰ ਸਟੇਟਸ ਟੌਂਟ ਮਾਰਦੀਆਂ ਨੇ, ਉਹ ਸਾਨੂੰ ਨਹੀਂ ਚੰਗਾ ਲੱਗਦਾ, ਸਾਡੇ ਸਿਰ ਤੇ ਚੜ੍ਹ ਕੇ ਬੋਲਦੇ ਨੇ, ਅਸੀਂ ਪੰਜਾਬ ਤੋਂ ਆ। ਇਹ ਗੱਲ ਕਹੀ, ਬੜੇ ਪਿਆਰ ਨਾਲ ਮੈਂ ਰਿਕੁਐਸਟ ਕੀਤੀ, ਸਰ ਤਿੰਨ ਦੋ ਇੱਕ ਕਰ ਦਿਓ। ਉਹਦੀ ਉਹਦੀ ਮੇਰਾ ਉਹਦੇ ਪਿੱਛੇ ਇੱਕ ਹੋਰ ਮੋਟਿਵ ਵੀ ਸੀਗਾ ਕਿ ਮੈਂ ਚੰਡੀਗੜ੍ਹ ਨੌਕਰੀ ਕਰਦੀ ਹਾਂ, ਮੇਰਾ ਇੱਥੇ ਜੋ ਵੀ ਮੇਰਾ ਘਰ ਦਾ ਰਹਿਣਾ ਸਹਿਣਾ ਹੋਏਗਾ ਮੇਰਾ ਉਹ ਹੋ ਜਾਏਗਾ, ਪੰਜਾਬ ਵੱਲੋਂ ਖੇਲੀ ਜਾਊਂਗੀ। ਪਰ ਹੁਣ ਜਦੋਂ ਕੈਸ਼ ਅਵਾਰਡ ਨਹੀਂ ਅੱਛਾ ਮਿਲਿਆ, ਕੋਈ ਗੱਲ ਨਹੀਂ ਸੀ, ਨੌਕਰੀ ਸਾਨੂੰ ਉੱਦਾਂ ਦੇ ਦਿੰਦੇ ਕਿ ਅਸੀਂ ਪੰਜਾਬ 'ਚ ਹੀ ਰਹਿਣ ਜੋਗੇ ਰਹਿੰਦੇ, ਕਿ ਕੋਈ ਗੱਲ ਨਹੀਂ ਇੱਥੇ ਹੀ ਸੈਟਲ ਹੋ ਜਾਂਗੇ, ਉਹ ਵੀ ਅੱਛੀ ਨਹੀਂ ਸੀ। ਤਾਂ ਮੈਂ ਮੇਰੇ ਕੋਲ ਦੋ ਪਲੱਸ ਪੁਆਇੰਟ ਸੀਗੇ ਚੰਡੀਗੜ੍ਹ ਜਾਣ ਲਈ, ਕਿਉਂਕਿ ਮੇਰੀ ਨੌਕਰੀ ਆ, ਉੱਤੋਂ ਮੈਂ ਰਹਿਣਾ ਵੀ ਉੱਥੇ ਆ, ਤਾਂ ਕਿਉਂ ਨਾ ਉਹਨੂੰ ਰਿਪਰੈਜ਼ੈਂਟ ਕਰਾਂ। ਮੇਰੀ ਚੰਡੀਗੜ੍ਹ ਵੀ ਚਾਹੁੰਦੀ ਸੀ, ਆਰ ਬੀ ਆਈ ਵੀ ਚਾਹੁੰਦਾ ਸੀਗਾ ਕਿ ਮੈਂ ਇਹਦੇ ਚੰਡੀਗੜ੍ਹ ਵੱਲੋਂ ਖੇਲਾਂ। ਤੇ ਹੁਣ ਜੋ ਨੌਕਰੀਆਂ ਦਿੱਤੀਆਂ ਨੇ ਇਹਨਾਂ ਨੇ, ਕਹਿੰਦੇ ਜੀ ਜਿਨ੍ਹਾਂ ਨੇ ਪਹਿਲਾਂ ਫਾਰਮ ਭਰ ਲਏ ਸੀਗੇ ਜਾਂ ਜਿਨ੍ਹਾਂ ਦੇ ਹੱਥ ਲੈਟਰ ਆ ਚੁੱਕੇ ਸੀ, ਅਸੀਂ ਸਿਰਫ ਉਹਨਾਂ ਨੂੰ ਦਿੱਤੇ ਆ। ਮੇਰਾ ਇਹ ਕਹਿਣਾ ਕਿ ਕਿਆ ਰੁਪਿੰਦਰ ਭਾਈ ਦੇ ਕੋਲ ਲੈਟਰ ਨਹੀਂ ਗਿਆ ਸੀ? ਜੁਆਇਨਿੰਗ ਲੈਟਰ ਉਹਨਾਂ ਦੇ ਕੋਲ ਵੀ ਗਿਆ ਸੀ, ਲੇਕਿਨ ਉਹ ਕਿਉਂ ਨਹੀਂ ਸੀ ਉਸ ਟਾਈਮ ਡੀਐਸਪੀ ਦੇ ਲਈ ਜਦ ਤੁਸੀਂ ਸਾਰੇ ਬੁਲਾਏ ਸੀ? ਫਿਰ ਉਸ ਤੋਂ ਬਾਅਦ ਸਵਰਨ ਸਿੰਘ, ਅਰਪਿੰਦਰ ਜੀ ਟ੍ਰਿਪਲ ਜੰਪਰ ਜਿਹੜੇ ਆਪਣੇ ਪੰਜਾਬ ਵੱਲੋਂ।
ਰੁਪਿੰਦਰ ਹਾਕੀ ਵਾਲੇ ਜਿਹੜੇ ਟ੍ਰਿਪਲ ਜੰਪ,
ਫਿਰ ਉਸ ਤੋਂ ਬਾਅਦ ਜਿਹੜੇ ਆਪਣੀ ਤੁਸੀਂ ਸਿਫਤ ਕੌਰ ਹੀ ਦੇਖ ਲਓ, ਉਹ ਬਹੁਤ ਜ਼ਿਆਦਾ ਡਿਜ਼ਰਵਿੰਗ ਸੀ। ਚਲੋ ਕੋਈ ਗੱਲ ਨਹੀਂ ਕਿ ਅਸੀਂ ਪਹਿਲਾਂ ਅਪਲਾਈ ਨਹੀਂ ਕੀਤਾ ਸੀ। ਉਸ ਤੋਂ ਪਹਿਲਾਂ ਜਿਹੜੇ ਸਵਰਨ ਸਿੰਘ ਜੀ ਸੀ ਆਰਮੀ ਦੇ ਵਿੱਚ, ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਜੌਬ ਦੇ ਲਈ, ਏਸ਼ੀਅਨ ਗੇਮ ਮੈਡਲਿਸਟ ਨੇ ਉਹ, ਜਿਨ੍ਹਾਂ ਦੇ ਨਹੀਂ ਰੋਇੰਗ ਦੇ ਵਿੱਚ ਰੋਇੰਗ ਦੇ ਵਿੱਚ ਗੋਲਡ ਮੈਡਲਿਸਟ ਸੀਗੇ, ਤੇ ਉਹਨਾਂ ਦੇ ਘਰ ਭਗਵੰਤ ਮਾਨ ਜੀ ਆਪ ਗਏ ਸੀ।
ਜਿਹੜੇ ਵਾਕਿੰਗ ਵਿੱਚ, ਰੋਇੰਗ ਰੋਇੰਗ ਵਿੱਚ ਸੀ ਇਸ ਵਕਤ।
ਤਾਂ ਮੇਰਾ ਇਹ ਕਹਿਣਾ ਕਿ ਉਹਨਾਂ ਨੂੰ ਕਿੱਥੇ ਨੌਕਰੀ ਮਿਲ ਗਈ? ਕਿਆ ਉਹ ਡਿਜ਼ਰਵਿੰਗ ਨਹੀਂ ਸੀ? ਕਿਆ ਉਹਨਾਂ ਨੂੰ ਇਹ ਕਿਹਾ ਗਿਆ ਜੀ ਉਹ ਕਿ ਤੁਸੀਂ ਟਾਈਮ ਨੇ ਅਪਲਾਈ ਨਹੀਂ ਕੀਤਾ, ਤੁਹਾਡੇ ਜਿਹੜੀ ਪਹਿਲਾਂ ਅਪਲਾਈ ਹੋ ਚੁੱਕੇ ਸੀ ਸਿਰਫ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਓਕੇ, ਪਰ ਇੰਨਾ ਜ਼ਿਆਦਾ ਨੌਕਰੀਆਂ ਦੇ ਵਿੱਚ ਗੈਪ ਕਿ ਕੁਛ ਲੋਕ ਐਸ ਪੀ ਡੀ ਐਸ ਪੀ ਲੱਗ ਰਹੇ ਨੇ, ਐਸ ਡੀ ਐਮ ਲੱਗ ਰਹੇ ਨੇ ਔਰ ਬਾਕੀ ਕੋਚਿਸ ਲੱਗ ਰਹੇ ਨੇ। ਮੈਡਲ ਤਾਂ ਮੈਡਲ ਹੈ। ਤੁਸੀਂ ਇਹ ਕਹਿ ਰਹੇ ਹੋ ਜੀ ਇੱਕ ਘਰ 'ਚ ਦੋ ਬੱਚੇ ਪੈਦਾ ਹੋਏ ਨੇ, ਇੱਕ ਪਹਿਲਾਂ ਪੈਦਾ ਹੋ ਗਿਆ, ਉਹਨੇ ਪਹਿਲਾਂ ਗ੍ਰੈਜੂਏਸ਼ਨ ਕਰ ਲਈ, ਦੂਜੇ ਨੂੰ ਤੁਸੀਂ ਤਾਂ ਦਤਕਾਰਤਾ ਜੀ ਤੂੰ ਦੋ ਸਾਲ ਬਾਅਦ ਗ੍ਰੈਜੂਏਸ਼ਨ ਕੀਤੀ ਆ, ਉਹਦਾ ਕਸੂਰ ਦੋ ਸਾਲ ਬਾਅਦ ਪੈਦਾ ਹੋਇਆ? ਤਾਂ ਇਹ ਤਾਂ ਕੋਈ ਗੱਲ ਨਹੀਂ ਹੋਈ।